ਸੂਲੀ ਤੇ ਟੰਗਿਆ ਸਾਡੀਆਂ ਕਈ ਪੀੜ੍ਹੀਆਂ ਨੂੰ। ਆਹ ਇਲਾਕੇ ਨੂੰ ਤਾਂ ਖਾਸ ਤੌਰ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਇਹੋ ਜਿਹਾ ਹੋਊਗਾ ਜਿੱਥੇ ਪਰਚਾ ਨਾ ਹੋਵੇ। ਪਰਚਾ ਕਰਾ ਦਾਂਗੇ ਤੇਰੇ ਤੇ, ਥਾਣੇ ਸਿੱਟ ਲਾਂਗੇ ਤੈਨੂੰ, ਨੂੜ ਲਾਂਗੇ, ਯਾਰ ਗੱਲਾਂ ਕੋਈ। 2.75 ਸਾਲ ਹੋ ਗਿਆ ਤੁਹਾਡੇ ਪੁੱਤ ਨੂੰ, 50,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਰਚਾ ਨਹੀਂ ਕਰਾਇਆ ਪਰ ਮੈਂ ਕਿਸੇ ਤੇ। 50,000 ਨੌਕਰੀਆਂ ਦਿੱਤੀਆਂ ਸਰਕਾਰੀ। ਸੋ ਵੀਰੋ, ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ ਉਹਨਾਂ ਨਾਲੋਂ। ਸੋ ਕਿਰਪਾ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਮੁਖੀਆ ਬਣਾ ਕੇ ਪਰਿਵਾਰ ਦਾ, ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ ਤਾਂ ਤੁਸੀਂ ਮੈਨੂੰ ਮੁਖੀਆ ਬਣਾਤਾ, ਤੇ ਮੁਖੀਏ ਦਾ ਫਰਜ਼ ਬਣਦਾ ਹੈ ਕਿ ਪਰਿਵਾਰ ਦਾ ਕੋਈ ਮੈਂਬਰ ਭੁੱਖਾ ਨਾ ਸੌਂਵੇ ਔਰ ਪਰਿਵਾਰ ਦੇ ਵਿੱਚ ਚੁੱਲ੍ਹਾ ਜਿਹੜਾ ਉਹ ਬਲਦਾ ਰਹੇ। ਮੈਂ ਚੁੱਲ੍ਹੇ ਬਾਲਣ ਵਾਲਿਆਂ ਚੋਂ ਹਾਂ, ਮੈਂ ਚੁੱਲ੍ਹੇ ਬੁਝਾਉਣ ਵਾਲਿਆਂ ਚੋਂ ਨਹੀਂ ਹੈਗਾ। ਔਰ ਜਿਨ੍ਹਾਂ ਨੇ ਭਾਈ ਕੀਤੀਆਂ ਨੇ, ਭੁਗਤੀ ਜਾਂਦੇ ਆ। ਦੇਖ ਲਓ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਭੁਗਤੀ ਜਾਂਦੇ ਆ ਫਿਰ। ਜੇ ਕੀਤੀਆਂ ਮਾੜੀਆਂ ਕੀਤੀਆਂ, ਕਰਤੂਤਾਂ ਮਾੜੀਆਂ ਕੀਤੀਆਂ, ਨੀਤਾਂ ਮਾੜੀਆਂ ਰੱਖੀਆਂ, ਭੁਗਤੀ ਜਾਂਦੇ ਆ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ, ਮੱਤ ਮਾਰਦਾ, ਬਸ। ਉਹ ਦੇਖ ਲਓ ਹਾਲਤ ਕੀ ਹੈ। ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਝ। ਜਿਹਨੂੰ ਰੱਬ ਨੇ, ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ, ਉਹਦੇ ਬਾਰੇ ਕੀ ਬੋਲੀਏ ਬਈ? ਕੀ ਕਹੀਏ ਉਹਦੇ ਬਾਰੇ ਹੁਣ? ਪਰਮਾਤਮਾ ਦੇਖਦਾ ਜੀ, ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ। ਮੈਨੂੰ ਪੱਤਰਕਾਰ ਕਹਿੰਦੇ ਤੂੰ ਆਪ।